ਫਗਵਾੜਾ ਇਲਾਕੇ ਵਿੱਚ ਚੋਰਾਂ ਤੇ ਲੁਟੇਰਿਆਂ ਦਾ ਬੋਲਬਾਲਾ ਹੈ, ਜਿਸ ਕਾਰਨ ਆਏ ਦਿਨ ਹੀ ਚੋਰੀ ਤੇ ਲੁੱਟ-ਖੋਹ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੋ ਰਿਹਾ ਹੈ। ਇਸੇ ਤਰ੍ਹਾਂ ਦਾ ਹੀ ਇੱਕ ਹੋਰ ਸਨੈਚਿੰਗ ਦਾ ਮਾਮਲਾ ਸਾਹਮਣੇ ਆਇਆ ਹੈ ਮਾਡਲ ਟਾਊਨ ਇਲਾਕੇ ਵਿੱਚ, ਜਿੱਥੇ ਮੋਟਰਸਾਈਕਲ ਸਵਾਰ ਲੁਟੇਰੇ ਰਾਹ ਜਾਂਦੀ ਇੱਕ ਮਹਿਲਾ ਦੇ ਕੰਨ ਵਿੱਚ ਪਾਈ ਸੋਨੇ ਦੀ ਵਾਲੀ ਝਪਟ ਕੇ ਫਰਾਰ ਹੋ ਗਏ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਮਹਿਲਾ ਕੁਲਵਿੰਦਰ ਕੌਰ ਅਤੇ ਉਸ ਦੇ ਪਤੀ ਸੁਰਿੰਦਰ ਸਿੰਘ ਵਾਸੀ ਨੰਗਲ ਨੇ ਦੱਸਿਆ ਕਿ ਉਹ ਅਪ- ਜਦੋਂ ਆਪਣੀ ਪਤਨੀ ਨਾਲ ਐਕਟਿਵਾ ਤੇ ਫਗਵਾੜਾ ਆ ਰਹੇ ਸਨ ਤਾਂ ਮਾਡਲ ਟਾਊਨ ਵਿਖੇ ਮੋਟਰਸਾਈਕਲ ਸਵਾਰ ਦੋ ਲੁਟੇਰੇ ਉਸ ਦੀ ਪਤਨੀ ਦੇ ਕੰਨ ਵਿੱਚ ਪਾਈ ਸੋਨੇ ਦੀ ਵਾਲੀ ਝਪਟ ਕੇ ਫਰਾਰ ਹੋ ਗਏ, ਜਿਸ ਨਾਲ ਉਹਨਾਂ ਦਾ ਕਰੀਬ ਤੀਹ ਤੋਂ ਚਾਲੀ ਹਜ਼ਾਰ ਰੁਪਏ ਤੱਕ ਦਾ ਨੁਕਸਾਨ ਹੋ ਗਿਆ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਹੋ ਜਿਹੀਆਂ ਵਾਰਦਾਤਾਂ ਉੱਪਰ ਨਕੇਲ ਕੱਸੀ ਜਾਵੇ ਤਾਂ ਜੋ ਕਿਸੇ ਵੀ ਰਾਹਗੀਰ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਹਾਂਜੀ ਸੁਰਿੰਦਰ ਸਿੰਘ ਜੀ, ਕਿਹੜੇ ਪਿੰਡ ਤੋਂ ਆਪਾਂ?
ਅਸੀਂ ਨੰਗਲ ਪਿੰਡ ਹੈ ਜੀ।
ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ ਅੱਜ ਤੁਸੀਂ ਮਾਡਲ ਟਾਊਨ ਦੇ ਵਿੱਚ ਖੜੇ ਹੋ?
ਅਸੀਂ ਇਧਰੋਂ ਸਾਰਾ ਆਉਂਦੇ ਸੀਗੇ, ਘਰ ਪਿੰਡ ਘਰ ਤੋਂ ਆ ਰਹੇ ਸੀਗੇ, ਇੱਥੇ ਫਗਵਾੜੇ ਨੂੰ ਘੁੰਮਣ ਆ ਰਹੇ ਸੀਗੇ, ਤਾਂ ਅਸੀਂ ਬਾਈਕ ਤੇ ਐਕਟਿਵਾ ਤੇ ਸੀਗੇ ਦੋਨੇ ਜਣੇ।
ਪਿੰਡੋਂ
ਉਹ ਪਿੱਛੋਂ ਕੋਈ ਆਇਆ ਮੋਟਰਸਾਈਕਲ ਵਾਲਾ, ਤਾਂ ਉਹ ਇਹਦੀ ਬਾਲੀ ਲਾ ਕੇ ਲੈ ਗਿਆ ਮੇਰੇ ਘਰ ਵਾਲੀ ਦੀ।
ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਘੱਟੋ ਘੱਟ ਤੀਹ ਚਾਲੀ ਹਜ਼ਾਰ ਦਾ ਹੋ ਗਿਆ ਜੀ।
ਤੇ ਬਾਲੀ ਦੋਨੇ ਕੰਨਾਂ ਦੀ ਲਾ ਕੇ ਲੈ ਕੇ?
ਨੇ ਇੱਕ ਲਾ ਕੇ ਲੱਗਿਆ ਜੀ। ਸਰ, ਇਹ ਤਾਂ ਇੱਦਾਂ ਔਖਾ ਹੀ ਹੈ ਜੀ, ਹੁਣ ਬਾਕੀ ਜਾਂ ਸਾਰਿਆਂ ਵਾਸਤੇ ਵੀ ਔਖਾ ਹੀ ਹੈ ਜੀ। ਆਪ ਤਾਂ ਇਹਦਾ ਥੋੜ੍ਹਾ ਆਪਣੇ ਆਪ ਇਨਸਾਫ ਸਾਨੂੰ ਮਿਲਣਾ ਚਾਹੀਦਾ, ਯਾਨੀ ਕਿ ਇੱਦਾਂ ਵੀ ਹੈਗਾ।
ਪਰਿਵਾਰ ਦੀ ਕਾਪੀ।
ਅਸੀਂ ਸਿਰਫ ਇੱਥੇ ਸ਼ਹਿਰ ਘੁੰਮਣ ਵਾਸਤੇ ਆਏ ਸੀਗੇ ਕਿ ਮੰਮੀ ਕਹਿੰਦੇ ਕਿ ਚੱਲ ਆਪਾਂ ਉੱਥੇ ਘੁੰਮ ਆਉਂਦੇ ਹਾਂ, ਅਤੇ ਜਦੋਂ ਇੱਧਰ ਅਸੀਂ ਮੋੜ ਕੱਟਿਆ ਆ ਬਿਜਲੀ ਦਫ਼ਤਰ ਵੱਲ, ਜਦੋਂ ਅਸੀਂ ਮੋੜ ਕੱਟਿਆ ਤਾਂ ਉਸੇ ਟਾਈਮ ਕੋਈ ਪਿੱਛੇ ਨਾਲ ਸੀਗੇ ਬਾਈਕ ਸਵਾਰ ਦੋ ਜਣੇ, ਅਤੇ ਉਹ ਸਾ ਅਸੀਂ ਮੂਹਰੇ ਅੱਗੇ ਸੀਗੇ ਐਕਟਿਵਾ, ਮੈਂ ਅਤੇ ਮੇਰੀ ਦੀਦੀ ਅਤੇ ਮੇਰੇ ਭਾਅ ਜੀ ਵੀ ਅੱਗੇ ਸੀਗੇ, ਅਤੇ ਜਦ ਦੇਖਿਆ ਕਿ ਪਿੱਛੇ ਕਿ ਕਿਸੇ ਨੇ ਬਾਲੀ ਲਾ ਲਈ, ਮੈਂ ਉਸੇ ਟਾਈਮ ਮੂਹਰੇ ਐਕਟਿਵਾ ਰੋਕੀ ਆ ਕਿ ਮੈਨੂੰ ਪਤਾ ਨਹੀਂ ਮੰਮੀ ਪਿੱਛੇ ਰੋਂਦੇ ਆਉਂਦੇ ਸੀਗੇ।
ਉਹ ਕਾਹਤੇ ਸੀਗੇ ਜੀ?
ਉਹ ਬਾਈਕ 'ਤੇ ਸੀਗੇ।
ਕਿੰਨੇ ਵਿਅਕਤੀ ਸੀਗੇ ਉਹ?
ਦੋ ਜਣੇ।
ਹਾਂਜੀ?
ਦੋ ਜਣੇ।
ਦੋ ਜਾਣੇ ਸੀਗੇ।
ਕਿ ਮੈਨੂੰ ਲੱਗਾ ਖਰੇ ਮੰਮੀ ਡਿੱਗ ਗਏ ਆ, ਕਿ ਮੈਂ ਉਸੇ ਟਾਈਮ ਉੱਥੇ ਐਕਟਿਵਾ ਰੋਕ ਲਈ, ਅਤੇ ਉਹ ਮੰਮੀ ਜਦੋਂ ਆਏ, ਮੰਮੀ ਕਹਿੰਦੇ ਮੇਰੀ ਬਾਲੀ ਲਾਹ ਲਈ ਆ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਘੱਟੋ ਘੱਟ ਤੀਹ ਚਾਲੀ ਹਜ਼ਾਰ ਦਾ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਗੋਲਡ ਕਿੰਨਾ ਮਹਿੰਗਾ ਆ।
ਤੇ ਕੀ ਪ੍ਰਸ਼ਾਸਨ ਕੋ ਮੰਗ ਰੱਖਦੇ ਆਪਾਂ?
ਇਹੀ ਕਿ ਸਾਡਾ ਇਨਸਾਫ ਹੋਣਾ ਚਾਹੀਦਾ ਆ।
ਤੇ ਪ੍ਰਸ਼ਾਸਨ ਨੂੰ ਕੰਪਲੇਂਟ ਵਗੈਰਾ ਦਿੱਤੀ ਹੈ?
ਨਹੀਂ, ਹਾਲੇ ਨਹੀਂ।
ਦਊਂਗੇ ਕੰਪਲੇਂਟ?
ਹਾਂਜੀ, ਜਿਹੜਾ ਅਗਾਂਹ ਵਾਸਤੇ ਕਿਸੇ ਨਾਲ ਇੱਦਾਂ ਨਾ ਹੋਵੇ।
ਨਾ ਜੀ ਆਪਣਾ?
ਹਾਂਜੀ, ਕੁਲਵਿੰਦਰ ਕੌਰ।
ਹਾਂਜੀ, ਕਿੱਥੇ ਰਹਿੰਦੇ ਜੀ?
ਹਾਂਜੀ, ਨੰਗਲ ਖੇੜੇ ਦੇ ਆ।
ਹਾਂਜੀ, ਕੀ ਮਾਮਲਾ ਜੀ ਇੱਕ ਜਿਹੜਾ ਤੁਸੀਂ ਅੱਜ ਮਾਡਲ ਟਾਊਨ ਖੜੇ ਆ?
ਹੁਣੇ ਹੁਣੇ ਬਾਲੀ ਖੋਹ ਕੇ ਲੈ ਗਿਆ ਇੱਕਦਮ।
ਦੋਨੇ ਕੰਨਾਂ ਦੀਆਂ ਲਾ ਕੇ ਲੱਗੇ?
ਨਹੀਂ, ਇੱਕ ਦੀ।
ਇੱਕ ਦੀ?
ਹਾਂਜੀ।
ਤੇ ਕਾਹਤੇ ਆਏ ਸੀਗੇ ਜੀ, ਪਤਾ ਕੁਛ?
ਬਾਈਕ, ਉਹ ਬਾਈਕ ਤੇ ਸੀਗੇ।
ਮੋਟਰਸਾਈਕਲ ਤੇ। ਹਾਂਜੀ।
ਉਹ ਦੋ ਜਾਣੇ ਸੀਗੇ।
ਅੱਛਾ।
ਨਹੀਂ, ਮੂੰਹ ਨੀ ਦੇਖਿਆ। ਮੈਂ ਕਿਹਾ ਮੋੜ ਉਹ ਵੀ ਮੁੜਨ ਲੱਗਿਆ, ਅਸੀਂ ਵੀ ਮੁੜਨ ਲੱਗੇ ਤੇ ਇੱਕਦਮ ਉਹ ਪਿੱਛੇ ਐਂ ਖਿੱਚ ਕੇ ਲੈ ਗਿਆ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਆਪਣੇ ਲਗਭਗ?
ਤੀਹ ਚਾਲੀ ਹਜ਼ਾਰ ਦੀ ਹੈਗੀ ਸੀਗੀ।